ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਰਾਂਵਾਲੀ ਦੇ ਵਿੱਚ। ਸਰਾਂਵਾਲੀ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਸਰਵਨਜੀਤ ਸਿੰਘ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਟੌਪ ਤੋਂ ਟੌਪ ਚਾਰ ਦਿਖਾਊਂਗਾ, ਚਾਰੇ ਮੱਝਾਂ ਹੋਣਗੀਆਂ। ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ, ਜਿਹੜਾ ਤੁਹਾਨੂੰ ਦਿਲ ਲੱਗ ਜੂਗਾ, ਫਿਰ ਆ ਕੇ ਟਿਕਾਣੇ ਤੇ ਤੁਸੀਂ ਆਪ ਲਾ ਸਕਦੇ ਆ। ਆਓ ਖਾ ਕਰੀਏ ਬਾਈ ਦੇ ਨਾਲ ਗੱਲਾਂ ਬਾਤਾਂ, ਕਿੰਨੇ ਦੀ ਕਿਹੜੀ ਆ ਉਹਦਾ ਸਾਰੀ ਜਾਣਕਾਰੀ ਲੈਂਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੋਈ ਕਰੀ ਬੰਨੀ ਰਹਿੰਦੇ, ਕੋਈ ਗੱਲ ਨਹੀਂ। ਹੋਰ ਸਿਹਤਾਂ ਸੁਣਾਓ ਜੀ?
ਠੀਕ ਠਾਕ ਬਾਈ ਜੀ, ਵਧੀਆ।
ਕੰਮ ਕਾਰ ਠੀਕ ਆ ਜੀ?
ਐ ਬਾਬੇ ਦੀ ਕਿਰਪਾ।
ਚਲੋ ਠੀਕ ਹੈ। ਅਕਰੀ ਨਾਮ ਦੱਸ ਦਈਏ ਆਪਣਾ ਜੀ।
ਹਾਂਜੀ, ਸਵਰਨਜੀਤ ਸਿੰਘ, ਪਿੰਡ ਸਰਾਂ ਵਾਲੀ,
ਜੀ ਜੀ, ਤੇ ਜ਼ਿਲ੍ਹਾ ਆ ਗਿਆ ਫਿਰੋਜ਼ਪੁਰ ਹਨਾ?
ਫਿਰੋਜ਼ਪੁਰ।
ਹਾਂਜੀ। ਅੱਛਾ ਸਰਵਨ ਬਾਈ, ਕੰਮ ਕਰਦੇ ਨੂੰ ਤਾਂ ਮੈਨੂੰ ਮੈਂ ਦੋ ਢਾਈ ਸਾਲ ਹੀ ਤਾਂ ਨਹੀਂ ਹੋ ਗਏ।
ਨਹੀਂ, ਕੰਮ ਤਾਂ ਚੁਰਾਸੀ ਦੇ ਕਰਦੇ ਆ, ਛੱਡ ਦਈਦਾ ਹੀ ਆ ਹੁਣ, ਫੇਰ ਚਲੋ ਜਵਾਕ ਇੱਥੇ ਆ ਗਿਆ, ਉਹਦੇ ਕਰਕੇ ਫਿਰ ਕਰ ਲੱਗਦਾ।
ਹਾਂ, ਪਰ ਕਈ ਵਾਰੀ ਵਿੱਚੋਂ ਵਧੀਆ, ਸਹੀ ਗੱਲ ਆ ਜੀ, ਆਪਦੀ ਸੈਟਿੰਗ ਵੇਖਣੀ ਹੁੰਦੀ ਹੈ ਬਿਲਕੁਲ।
ਹਾਂਜੀ ਹਾਂਜੀ
ਅੱਛਾ ਜੀ, ਅੱਜ ਝੋਟੀ ਜਿਹੜੀ ਨੀਲੀ ਦੀ ਸ਼ੁਰੂਆਤ ਕਰਨ ਲੱਗੇ ਆਪਾਂ ਪਹਿਲੇ ਨੰਬਰ ਤੇ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਕਿੰਨਵਾਂ ਸੂਆ ਸੂੰਦੀ ਹੈ ਜੀ?
ਇਹ ਪਹਿਲਾਂ ਨਾ ਜੀ ਪਲੂਣ।
ਪਹਿਲੇ ਨਾ ਹੈ ਜੀ।
ਹਾਂ,
ਕਿੰਨੇ ਦਿਨ ਪਏ ਬਾਈ ਹਜੇ ਇਹਦੇ?
ਇਹ ਦਿਨ ਹਜੇ ਇਹਦੇ ਛੇ ਸੱਤ ਦਿਨ ਪਏ ਆ, ਮੂੰਹੋਂ ਚੌਗੀ ਆ।
ਮੂੰਹ ਚੌਕੀ ਹੈ। ਕਿਆ ਝੋਟੀ ਸਾਫ ਸੂਫ ਬਹੁਤ ਹੈ ਨਾ ਜੀ, ਥਣ ਤੁਹਾਨੂੰ ਬਹੁਤ ਚੰਗਾ ਲੱਗਾ।
ਹਾਂਜੀ, ਥਣ ਬਹੁਤ ਚੰਗਾ, ਜੈਲੀ ਬੜੀ ਆ।
ਹੂੰ ਹੂੰ ਦੁੱਧ ਤਾਂ ਬਾਈ ਸਰਵਨ ਕਿੰਨਾ ਦੇ ਜੂਗੀ ਤੇਰੇ ਹਿਸਾਬ ਨਾਲ?
ਦੁੱਧ ਗਿਆਰਾਂ ਬਾਰਾਂ ਲੀਟਰ ਦੇ ਜੂ, ਪਲੂਣ ਕੱਟੀ ਆ।
ਹਾਂ ਦੇ ਜੂਗੀ ਬਾਈ ਹਨਾ। ਬਾਈ ਲੈਣਾ ਤੂੰ ਪਹਿਲਣਾ ਹੀ ਆ ਬਾਲੀਆਂ ਹਨਾ।
ਪਹਿਲਣਾ ਬਸ ਜਾਂ ਦੂਜਾ ਸੂਆ।
ਹਾਂ, ਇਹ ਕੀ ਕਰ, ਕਈ ਪਹਿਲਣ ਵੱਲ ਝਾਕਦੇ ਨਹੀਂ ਬਾਈ।
ਬਸ ਸਾਡੇ ਚੱਲਦੀਆਂ ਬਈ, ਅਸੀਂ ਚੰਡੀਗੜ੍ਹ ਲੈ ਜਾਂਦੇ, ਬੰਦੇ ਸਾਡੇ ਪਿਆਰ ਵਾਲੇ ਹੈਗੇ ਚੰਡੀਗੜ੍ਹ 'ਚ ਬਹੁਤ।
ਠੀਕ ਹੈ, ਉਧਰ ਮਾਲ ਵੇਖ ਵੂਖ ਜਾਂਦਾ ਹਨਾ ਜੀ।
ਹਾਂਜੀ
ਸਹੀ ਗੱਲ ਆ, ਆਪਦੀ ਵੇਚ ਹੁੰਦੀ ਆ ਹਨਾ ਜੀ।
ਹਾਂਜੀ ਹਾਂਜੀ
ਹੂੰ। ਅੱਛਾ ਸਰ ਮੇਰੇ ਇੱਕ ਗੱਲ ਹੋਰ ਆ ਝੋਟੀ ਦੀ, ਝੋਟੀ ਸਾਫ ਸੂਫ ਬਹੁਤ ਆ ਬਾਈ ਹਨਾ।
ਹਾਂਜੀ, ਸਫਾਈ ਬਹੁਤ ਆ।
ਹੂੰ, ਥੱਲੋਂ ਥੱਲੋਂ ਵੀ ਸਾਰੀ ਚੰਗੀ ਆ ਬਾਈ। ਅੱਛਾ ਕਿੰਨੇ ਦੀ ਦੇ ਦਈਏ ਬਾਈ?
ਇੱਕ ਪੰਦਰਾਂ ਹੀ ਦੇ ਦਿਆਂਗੇ
ਹਾਂ ਨਾ ਮੇਰੇ ਕਰਕੇ ਘਾਟੇ ਵਾਟੇ
ਬਸ, ਬਾਰਾਂ ਦੀ ਕਰ ਦਿਆਂਗੇ,
ਮੇਰਾ ਮਾਣ ਜਿਸ ਨੂੰ ਜਮਾਂ ਹੀ ਬਸ ਠੀਕ ਹੈ ਜੀ, ਕੋਈ ਚੱਕਰ ਨਹੀਂ।
ਦਸ ਦੀ ਹੋਊਗੀ ਐਂਡ ਬਸ।
ਅੱਛਾ ਦੋ ਨੰਬਰ ਵਾਲੀ ਇਹਦੇ ਥੱਲੇ ਕਿੰਨਾ ਦੁੱਧ ਆ ਜੀ?
ਇਹ ਗੱਭਣੀ ਆ ਜੀ, ਇਹ ਹੈ ਦਸ ਦਿਨ ਬਾਰਾਂ ਦਾ ਲੈ ਜੂਗੀ।
ਅੱਛਾ ਕੋਨੀ ਆ ਹਨਾ, ਸਿੰਘ ਹੈ ਨਹੀਂ ਹੈ, ਇਹ ਤਾਂ ਨਹੀਂ ਹੈਗਾ ਵੀ ਜਾ ਕੇ ਕਿਸੇ ਕੁੰਡੇ ਫਸਾ ਲੂ ਹਨਾ ਬਾਈ।
ਕੋਨੀ ਆ ਸਿਰੋਂ, ਚੰਗੀ ਆ, ਰਾਜੀ ਰੋਜੀ ਬਹੁਤ। ਹਾਂਜੀ
ਨਹੀਂ ਠੀਕ ਹੈ ਯਾਰ, ਝੋਟੀ ਚੰਗੀ ਹੈ ਹਨਾ ਜੀ ਇਹ ਵੀ।
ਹਾਂਜੀ, ਇਹ ਦਸ ਬਾਰਾਂ ਦਾ ਲੈ ਜੂ ਬਾਈ ਜੀ ਹਜੇ।
ਦਿਨ ਕਿੰਨੇ ਪਏ ਜਾਂਦੇ ਹਜੇ? ਲੈ ਜੂ, ਕੱਚੀ ਆ ਹਜੇ ਹਨਾ ਜੀ।
ਹਾਂਜੀ,
ਹੂੰ, ਝੋਟੀ ਚੰਗੀ ਹੈ ਬਾਈ ਇਹ ਵੀ, ਦੁੱਧ ਤਾਂ ਦੇ ਜੂਗੀ ਦਸ ਗਿਆਰਾਂ ਕਿਲੋ ਬਾਈ।
ਇਹ ਬਾਰਾਂ ਕਿਲੋ ਦੋ, ਮੇਰੀ ਮਾਂ ਨੇ ਬਹੁਤ ਦੁੱਧ ਦਿੱਤਾ।
ਜਾਤ ਵਾਲੀ ਆ ਝੋਟੀ ਤੇ ਹਨਾ ਜੀ।
ਹਾਂਜੀ ਹਾਂਜੀ, ਮੁਕਤਸਰ ਇਲਾਕੇ ਦੀ ਆ।
ਹੂੰ ਠੀਕ ਹੈ, ਮੁਕਤਸਰ ਇਲਾਕੇ ਦੀ ਹੈ, ਠੀਕ ਹੈ ਜੀ।
ਹਾਂਜੀ,
ਅੱਛਾ ਇਹਦਾ ਰੇਟ ਫਿਰ ਕੀ ਰਹੂਗਾ ਮਹਾਰਾਜ?
ਇਹਦਾ ਵੀ ਇੰਨਾ ਹੀ ਆ ਜੀ।
ਇੱਕ ਇੱਕ ਦਸ ਹੀ,
ਨਹੀਂ, ਇੱਕ ਪੰਦਰਾਂ ਇੱਕ ਦਸ ਦੀ ਹਾਂ ਨਾ ਹੋਊ।
ਜੇ ਕੋਈ ਜੋੜਾ ਲੈਣ ਵਾਲਾ ਹੋਇਆ ਹੋਰ?
ਬਾ ਮਾਨਤਾਨ ਕਰ ਦਾਂਗੇ ਬਛੋੜ ਛਾੜ।
ਠੀਕ ਹੈ ਮਹਾਰਾਜ, ਠੀਕ ਹੈ ਜੀ। ਅੱਛਾ ਤੇ ਦੋ ਤਿੰਨ ਨੰਬਰ ਤੇ ਸੌਰੀ ਜਿਹੜੀ ਝੋਟੀ ਆ ਬਾਈ, ਇਹਨੂੰ ਬਾਹਰ ਹੀ ਕੱਢ ਲਿਆ ਮਾੜਾ ਜਿਹਾ, ਇੱਧਰ ਹੀ ਵਿਖਾਉਣੀ ਇਹਨੂੰ, ਫੇਰ ਹੀ ਕਰਦੇ ਦੀ ਗੱਲਬਾਤ।
ਹਾਂਜੀ, ਕਰ ਦੇ।
ਲੈ ਕੇ ਆਇਓ ਇਹਨੂੰ ਕੱਢ ਕੇ, ਝੋਟੀ ਬੜੀ ਚੰਗੀ ਲੱਗੀ ਜਾਂਦੀ ਆ ਮੈਨੂੰ। ਹੂੰ। ਅੱਛਾ ਬਾਈ ਇਹ ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ, ਛਿੱਗੀ ਮੂੰਹ ਆ।
ਅੱਛਾ ਜੀ, ਕਿਆ ਬਾਤ ਆ, ਬਰੀਕੀ ਬਰੂਕੀ ਬੜੀ ਆ ਹਨਾ ਜੀ, ਤਿਆਰ ਕੰਡੇ ਵਾਲਾ।
ਬਹੁਤ, ਪੰਦਰਾਂ ਕਿਲੋ ਦੁੱਧ ਆ ਜੀ ਕੰਡੇ ਵਾਲਾ।
ਹਾਏ ਹਾਏ ਹਾਏ, ਠੀਕ ਆ ਬਾਈ, ਫਿਰ ਲੁੱਟ ਦੀ ਮੇਲਾ ਕਰ ਦੂ ਵੇਲਾ ਹਨਾ। ਕਹਿੰਦਾ ਜਮਾਂ ਹੀ ਤੀਰ ਟਿਕਾਣੇ ਲਾਤਾ ਬਾਈ ਸਰਵਣ, ਕਿੱਥੇ ਲਕੋਈ ਬੈਠਾ ਸੀ ਇਹਨੂੰ ਹੈਂ।
ਪੰਦਰਾਂ ਕਿਲੋ ਦੁੱਧ ਆਈ, ਆਪਾਂ ਚੱਲ ਦੋ ਤਿੰਨ ਸੌ ਗ੍ਰਾਮ ਘੱਟ ਗਏ ਨੇ।
ਹੈਂ ਬਾਈ, ਇੱਥੇ ਬੰਨਿਓ ਮਾੜਾ ਜਿਹਾ, ਇੱਥੇ ਬੰਨ ਦੇ, ਇੱਥੇ ਇੱਥੇ ਬੰਨਿਓ ਕਰੀ ਇਹਨੂੰ ਦਿਖਾਈਏ ਇਹਨੂੰ ਤਸੱਲੀ ਨਾਲ ਝੋਟੀ ਨੂੰ। ਹਾਂ, ਚੋਣ ਚਾਣ ਕਿਵੇਂ ਲੱਗਾ ਬਾਈ?
ਬਹੁਤ ਚੰਗਾ ਚੋਣ ਤਾਂ ਨਜ਼ਾਰਾ ਹੀ ਆ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਸੂਈ ਨੂੰ ਅੱਜ ਵੀਹ ਦਿਨ ਹੋ ਗਏ।
ਦੁੱਧ ਪੰਦਰਾਂ ਘੰਟੇ ਤੇ।
ਹਾਂ
ਬੜੀ ਚੰਗੀ ਝੋਟੀ ਆ ਯਾਰ ਬਾਈ, ਹਨਾ?
ਹਾਂਜੀ
ਹੂੰ, ਇਹੋ ਜਿਹੀਆਂ ਝੋਟੀਆਂ ਖੜੀਆਂ ਹੁਣ ਬਾਈ ਘਰੇ, ਹਨਾ, ਕਿ ਚੰਗੇ ਸੀਮਨ ਦੀ ਹੋਊਗੀ ਬਾਈ ਇਹ,
ਹਾਂਜੀ ਇੱਕ ਮਿੰਟ।
ਹਨਾ ਜੀ, ਹਨਾ?
ਹਾਂ ਚੰਗੇ ਦੀ। ਇਹ
ਹੂੰ, ਕੀ ਰੇਟ ਰਹੂਗਾ ਬਾਈ ਇਹਦਾ?
ਇਹਦਾ ਇੱਕ ਪਚਾਨਵੇਂ ਕਰਦੇ ਆ ਜੀ।
ਇੱਕ ਪਚਾਨਵੇਂ।
ਹਾਂਜੀ
ਇਹ ਠੀਕ ਆ ਬਾਈ, ਚੀਜ਼ ਵੀ ਆ ਫਿਰ, ਮੰਗਣ ਦਾ ਹੱਕ ਆ ਯਾਰ, ਇਹਦੇ ਵਿੱਚ ਕਾਹਦੀ ਗੱਲ ਆ। ਹੈਂ, ਛਿੱਗੀ ਝੋਟੀ ਪੰਦਰਾਂ ਕਿਲੋ ਦੁੱਧ ਵਾਲੀ ਅੱਜ ਦੇਈ ਜਾਂਦੇ ਆ ਬਾਈ।
ਹਾਂਜੀ
ਬਿਊਟੀ ਕਿੰਨੀ ਆ, ਹਨਾ ਬਾਈ? ਸਰਵਣ, ਤੈਨੂੰ ਕੀ ਲੱਗਦਾ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਤਾਂ ਨਾ ਮੈਂ ਥਿਉਣੀ ਨਹੀਂ ਕਰਨੀ ਇਲਾਕੇ ਦੇ?
ਦੋ ਢਾਈ ਢਾਈ ਲੱਖ ਦੀ ਆਮ ਹੋ ਜਾਣੀ ਹੈ।
ਹੂੰ, ਕੱਟੀਆਂ ਸਾਂਭ ਲੂ ਜਿਹੜਾ ਪੰਜ ਚੱਤ ਬਾਜੂਗਾ, ਹਨਾ? ਹੈ ਬਾਈ, ਮੈਂ ਸਾਂਭਣਾ ਫਿਰ, ਕੱਟੀਆਂ ਕਰਨਾ ਤਿਆਰ।
ਠੰਡੀ ਸੀਲ ਬਹੁਤ। ਕਰ ਲਓ ਕਰ ਲਓ ਬਾਈ, ਵਧੀਆ।
ਠੀਕ ਹੈ ਬਾਈ। ਅੱਛਾ ਬਾਈ, ਇਹਦੇ ਬਾਰੇ ਦੱਸੀਏ ਜਿਹੜੀ ਲਾਸਟ, ਇਹਨੂੰ ਦਿਖਾ ਦੇ ਪੁੱਤ ਇੱਕ ਰੂਹ ਨਾਲ।
ਆਹ ਬੱਚਾ ਜਿਹੜਾ ਆ ਪਰਲਾ ਪਰਲਾ
ਪਰ ਲਾ ਆ ਜਿਹੜਾ, ਠੀਕ ਹੈ ਬਾਈ। ਇਹ ਵੀਹ ਦਿਨ ਹੋ ਗਏ ਸੂਈ ਨੂੰ, ਮਹੀਨਾ ਰੱਖ ਲਓ, ਵੀਹ ਦਿਨ ਲਾ ਲਓ, ਕਿਉਂ ਜੀ, ਹਨਾ ਜੀ?
ਵੀਹ ਦਿਨ ਹੋ ਗਏ ਜੀ। ਨਹੀਂ ਵੀਹ ਦਿਨ ਹੀ ਹੋਏ ਆ ਬੱਚੇ, ਫਿਰ ਦੁੱਧ ਬਾਹਲੀ ਮੱਝ ਦਾ ਦੁੱਧ ਵੀ ਬਾਹਲਾ ਛੱਡਿਆ ਜਾਂਦਾ।
ਹਾਂ, ਇਹ ਤਾਂ ਗੱਲ ਚੰਗੀ, ਮੇਰਾ ਦੁੱਧ ਪਿਆ ਜਾਂਦਾ।
ਹਾਂਜੀ
ਬਾਕੀ ਇੱਕ ਗੱਲ ਹੋਰ ਆ ਬਾਈ, ਬੱਚੇ ਨਾਲ ਹੀ ਮੈਂ ਆ, ਹਨਾ?
ਹਾਂਜੀ
ਹੂੰ ਬਾਈ, ਇਹਦੇ ਬਾਰੇ ਦੱਸੀ ਮੈਨੂੰ ਯਾਰ, ਮੈਂ ਯਕੀਨ ਕਰ ਰਹੀ ਬਾਹਲੀ ਚਿਰ ਦੀ ਅੱਖ ਇਸੇ ਦੀ ਆ ਮੇਰੇ, ਜਦੋਂ ਦਾ ਮੈਂ ਵੀਡੀਓ ਬਣਾਈ ਜਾਂਦਾ ਹੈ।
ਮੱਝ ਤੈਨੂੰ ਪਤਾ ਮਾੜੀ ਮੈਂ ਲੈਂਦਾ ਨਹੀਂ।
ਨਹੀਂ ਲੈਂਦੇ ਜੀ, ਸਹੀ ਗੱਲ ਆ ਬਾਈ। ਸਰ, ਇਹਦੇ ਥੱਲੇ ਕਿੰਨਾ ਦੁੱਧ ਆ ਬਾਈ?
ਇਹਨੂੰ ਸੂਈ ਨੂੰ ਅੱਜ ਤੀਜਾ ਦਿਨ ਆ, ਗਿਆਰਾਂ ਕਿੱਲੋ ਦੁੱਧ ਆਈ।
ਤੀਜਾ ਦਿਨ ਸੂਈ ਨੂੰ, ਦੂਜਾ ਸੂਈ ਹੈ ਵੀ ਜੀ?
ਇਹ ਦੂਜਾ ਸੂਆ।
ਦੂਜਾ ਸੂਈ ਆ। ਚੰਗੀ ਚੰਗੀ ਬਹੁਤ ਆ ਝੋਟੀ ਹੈ ਨਾ ਬਾਈ?
ਹਾਂਜੀ
ਹੂੰ, ਖੜਨੀ ਖੁਣੀ ਰੋਕ ਲਿਆ ਇੱਥੇ ਬਈ, ਰੂਹ ਨਾਲ ਲੈ ਪੁੱਤ ਕੇ। ਸੀਲ ਵੀ ਆ ਯਾਰ, ਡਰਦੀ ਡੁਰਦੀ ਵੀ ਨਹੀਂ।
ਨਾ ਨਾ ਜਾਵਾਂ ਹੀ ਨਹੀਂ।
ਕੱਦ ਵੇਲ ਕਿੱਡੀ ਝੋਟੀ ਦੀ ਹੈ ਨਾ। ਹੂੰ, ਇਹ ਕਿੰਨੇ ਦੀ ਬਾਈ?
ਇਹ ਸਵਾ ਦੋ ਲੱਖ ਮੁੱਲ ਕਰਦੇ ਆ।
ਸਵਾ ਦੋ ਲੱਖ ਵੀ, ਦੋ ਲੱਖ ਪੱਚੀ ਹਜ਼ਾਰ ਜੀ।
ਹਾਂਜੀ ਹਾਂਜੀ
ਦੇਣ ਲੈਣ ਵਾਲਾ ਘਾਟੇ ਬਾਟੇ?
ਬਸ ਦੋ ਦੀ ਦੇ ਦਿਆਂਗੇ ਜੀ, ਛੋਟਾ ਛਾਟਾ ਸਭ ਕੁ ਵਿੱਚ ਹੀ ਆ।
ਬਸ ਠੀਕ ਆ ਬਾਈ, ਹੋਰ ਹੁਣ ਇਹਨਾਂ ਚ ਛੱਡਤਾ ਪੱਚੀ ਹਜ਼ਾਰ ਤਾਂ ਤੂੰ। ਨਹੀਂ ਠੀਕ ਹੈ ਯਾਰ। ਝੋਟੀ ਬਾਈ ਦੁੱਧ ਤਾਂ ਦੇ ਦੂ ਪੰਦਰਾਂ ਕਿਲੋ ਯਾਰ ਇਹ ਵੀ।
ਇਹ ਪਿੱਛੋਂ ਤਾਂ ਸਤਾਰਾਂ ਅਠਾਰਾਂ ਕਿਲੋ ਦੀ ਤਸੱਲੀ ਆ।
ਮੈਨੂੰ ਇਹ ਝੋਟੀ ਦਾ ਸ਼ੱਕ, ਜਿਹੜੇ ਕੱਦ ਬਾਡੀ ਦੀ, ਜਿਹੜੇ ਸਿੰਗ ਦੀ ਝੋਟੀ ਹੈ ਨਾ, ਲక్ష్ਮੀ ਡੈਰੀ ਫਾਰਮ ਵਾਲਿਆਂ ਦੇ ਕਿਸੇ ਸੀਮਨ ਦੀ ਹੋਵੇ ਉਹਨਾਂ ਦੇ।
ਹਾਂਜੀ ਇਹਨੇ ਦੋ ਚਾਰ ਨਾ ਜੀ ਨਹੀਂ ਸੀ ਲਾਇਆ, ਹੁਣ ਜੀ ਲਾਇਆ।
ਹੂੰ, ਠੀਕ ਆ ਬਾਈ, ਓਕੇ। ਝੋਟੀ ਬਾਈ ਟਿਕਾਣੇ ਦੀ ਆ ਬਾਈ ਯਾਰ, ਹਨਾ?
ਹਾਂਜੀ ਬੱਚਾ
ਹੂੰ, ਆ ਕੱਟਾ ਮਗਰ ਕੇ ਕੱਟੀ ਜੀ? ਵੇਖਣਾ ਹੀ ਆ ਬਾਈ ਨੇ ਕੱਟਾ।
ਕੱਟਾ ਹੀ ਆ।
ਠੀਕ ਆ ਬਾਈ।
ਅਸੀਂ ਘੱਟ ਹੀ ਵੇਹਨੇ ਵਪਾਰੀ।
ਹੂੰ, ਨਹੀਂ ਇੱਕ ਗੱਲ ਹੈਗੀ ਬਾਈ, ਵਪਾਰੀ ਆਪਾਂ ਨੂੰ ਵਪਾਰੀ ਕਹਿ ਦਿੰਦਾ, ਵਪਾਰੀ ਵੀ ਅੱਗੋਂ ਹੀ ਲੈ ਕੇ ਆਉਣੇ ਆਪਾਂ ਕਿਹੜਾ, ਹਨਾ, ਗੱਲਾਂ ਆਪਾਂ ਆਪਾਂ ਨੂੰ ਤਾਂ।
ਹਾਂਜੀ ਆਪਣੇ ਘਰੇ ਸੂਈ ਆ, ਜੇਰ ਜਾ ਓਕੇ ਆ।
ਠੀਕ ਆ ਬਾਈ, ਨੰਬਰ ਕਿੰਨਾ ਬਾਈ ਸਾਨੂੰ ਬਾਈ?
ਚੁਰਾਨਵੇਂ ਇੱਕ ਛਿਹੱਤਰ ਤਿਰਾਨਵੇਂ ਚਾਰ ਬਿਆਲੀ, ਚੁਰਾਨਵੇਂ ਇੱਕ ਛਿਹੱਤਰ ਤਿਰਾਨਵੇਂ ਚਾਰ ਬਿਆਲੀ।
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ। ਜੀ ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ, ਬਾਈ ਨਾਲ ਮੁਲਾਕਾਤ, ਤੇ ਮੁਲਾਕਾਤ ਦੇ ਨਾਲ ਕਰ ਲਿਓ ਗੱਲ, ਤੇ ਗੱਲ ਦੇ ਨਾਲ ਹੋ ਜਾਊਗਾ ਮਸਲਾ ਹੱਲ। ਲੈ ਵੀ ਚਾਰ ਜਾਨਵਰ ਸੀ, ਪੌਵੇਂ ਤੇ ਦਿਖਾਉਣੇ ਪੰਜ ਸੀ, ਇੱਕ ਝੋਟੀ ਆਉਂਦੇ ਨੂੰ ਵੇਖ ਗਈ। ਚਾਰਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ, ਸਾਰੀ ਗੱਲਬਾਤ।
ਗੱਡੀ ਆਉਣ ਜਾਣ ਦੇ ਹੈਗਾ।
ਹਾਂ, ਇੱਕ ਨਾ ਬਾਈ ਉਰੇ ਆਓ, ਇੱਧਰ ਆਓ, ਪਿਕਅਪ ਕਿਰਾਏ ਤੇ ਨਾ ਤੁਸੀਂ ਲਿਜਾਣੀ ਆ, ਦੂਰ ਦਰਾਟੇ ਜਾਣਾ ਤੇ ਬਾਈ ਦੇ ਕੋਲ ਗੱਡੀ ਆ। ਵੇਖੋ ਬਾਈ, ਪੂਰਾ ਪ੍ਰਬੰਧ ਆ, ਜਿਹੜੀ ਮਰਜ਼ੀ ਜਿੱਥੇ ਮਰਜ਼ੀ ਸੱਦ ਲਿਓ ਬਾਈ, ਆਪਦੀ ਸਮਝ ਕੇ ਮੱਝ ਲਾ ਕੇ ਆਉਂਦਾ ਬਾਈ ਦੇ ਕੋਲ। ਇਹ ਗੱਲ ਆ, ਜੇ ਕਿਤੇ ਗੇੜਾ ਲਵਾਉਣਾ ਦੂਰ ਦਰਾਡੇ ਦਾ ਤਾਂ ਬਾਈ ਦਾ ਨੰਬਰ ਨੋਟ ਕਰ ਲਿਓ। ਮੱਝ ਚ ਲੈਣੀ ਜਾਂ ਨਹੀਂ ਲੈਣੀ ਉਹਦਾ ਗੱਲ ਵੱਖਰੀ ਆ, ਪਰ ਆਹ ਕੰਮ ਦੇ ਲਈ ਜ਼ਰੂਰ ਬਾਈ ਦਾ ਨੰਬਰ ਨੋਟ ਕਰਿਓ, ਕਿਉਂਕਿ ਬਾਈ ਜਿਹੜਾ ਕੰਮ ਉਹਦਾ ਭੇਤੀ ਹੁੰਦਾ, ਹੁਣ ਬਾਈ ਆਪਦੀਆਂ ਲੱਦ ਕੇ ਲਿਆਉਂਦਾ ਤੇ ਇਸੇ ਤਰ੍ਹਾਂ ਹੀ ਤੁਹਾਡੀ ਲੱਦ ਕੇ ਮੈਂ ਛੱਡ ਕੇ ਆਊਗਾ। ਕਿਉਂਕਿ ਹਮੇਸ਼ਾ ਇੱਕ ਆਪਾਂ ਦੋ ਲੱਖ ਮੈਂ ਤੇ ਲਾ ਲੈਂਦੇ ਆ, ਪਰ ਆਪਾਂ ਗੱਡੀ ਲਈ ਪਿੱਛੇ ਵੱਜਦੇ ਰਹਿੰਦੇ ਆ। ਦੋ ਚਾਰ ਸੌ ਦੀ ਖਾਤਰ ਆਪਾਂ ਕਈ ਵਾਰੀ ਮੈਂ ਦੇ ਸੱਟ ਲਵਾ ਲੈਂਦੇ ਆ। ਇਸ ਕਰਕੇ ਬਈ ਇਹੋ ਜਿਹੇ ਕਾਰੀਗਰ ਬੰਦੇ ਨੂੰ ਕੰਮ ਦਿਆ ਕਰੋ ਜਿਹੜਾ ਬੰਦਾ ਇਸ ਕਿੱਤੇ ਦੇ ਨਾਲ ਵਿਚਰਿਆ ਹੋਇਆ। ਧੰਨਵਾਦ ਆ ਮਿੱਤਰੋ, ਪਿੰਡ ਸਰਾਂ ਵਾਲੀ, ਜ਼ਿਲ੍ਹਾ ਫਿਰੋਜ਼ਪੁਰ।